ਆਲੂ ਛਿੱਲਣ ਦਾ ਨਵਾਂ ਤਰੀਕਾ ਦੇਖ ਕੇ ਤੁਸੀਂ ਸਾਰਿਆਂ ਨੇ ਹੈਰਾਨ ਹੋ ਜਾਣਾ। ਬਸ ਆਲੂ ਦੇ ਉੱਤੇ ਇੱਕ ਚੀਜ਼ ਲਗਾ ਲਓ ਅਤੇ ਜਿਹੜੇ ਪਿਆਜ਼ਾਂ ਦੀ ਬੋਰੀ ਹੁੰਦੀ, ਇਹਦਾ ਇੰਨਾ ਵਧੀਆ ਚੀਜ਼ ਬਣ ਕੇ ਤਿਆਰ ਹੋ ਜਾਊਗੀ ਵੀ ਤੁਸੀਂ ਵੀ ਹੈਰਾਨ ਰਹਿ ਜਾਓਗੇ ਵੀ ਇਹ ਘਰਾਂ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਈਨੋ ਤੋਂ ਕੱਪੜੇ ਦੇ ਜਿੱਦਾਂ ਦੇ ਮਰਜ਼ੀ ਦਾਗ ਹੋਵੇ, ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਦੂਰ ਕਰੋ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਪਿਆਜ਼ਾਂ ਦਾ ਜਿਹੜਾ ਬੋਰਾ ਹੁੰਦੇ ਆ ਜਾਂ ਆਲੂਆਂ ਦੇ ਬੋਰੇ ਹੁੰਦੇ ਆ, ਉਹ ਮੈਂ ਕੱਟ ਕਰ ਲਿਆ ਪੀਸ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਵਿੱਚ ਮੈਂ ਇਹਨੂੰ ਚੰਗੀ ਤਰ੍ਹਾਂ ਇਕੱਠਾ ਕਰਕੇ, ਤੁਸੀਂ ਦੇਖਦੇ ਹੋ, ਸਾਈਡਾਂ ਸਾਈਡਾਂ 'ਤੇ ਆਪਾਂ ਮਸ਼ੀਨ ਦੇ ਨਾਲ ਇਹਨਾਂ ਨੂੰ ਲਗਾ ਦੇਣੀ ਹੈ ਸੀਨ। ਚਾਰੇ ਪਾਸੇ ਆਪਾਂ ਸੀਨ ਲਗਾ ਲੈਣੀ ਹੈ ਤਾਂ ਕਿ ਇਹ ਕਿਸੇ ਬੰਨੇ ਖੁੱਲ੍ਹੇ ਨਾ। ਅਤੇ ਸੀਨ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਕੈਂਚੀ ਦੇ ਨਾਲ ਜਿਹੜੇ ਸੀਨ ਦਾ ਸਾਈਡ ਦਾ ਹਿੱਸੇ ਸੀਗਾ ਫਾਲਤੂ ਬਚੇ, ਉਹ ਚੰਗੀ ਤਰ੍ਹਾਂ ਕੱਟ ਲੈਣੇ ਆ। ਆਹ ਦੇਖ ਸਕਦੇ, ਕੱਟ ਇੱਕ ਸਾਰ ਆਪਾਂ ਕੱਟ ਲੈਣੇ ਆ। ਕੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਚੀਜ਼ ਬਣ ਕੇ ਤਿਆਰ ਹੋ ਗਈ। ਤੇ ਲੋ ਜੀ, ਫਰੀ ਦੇ ਵਿੱਚ ਆਪਾਂ ਭਾਂਡੇ ਮਾਂਜਣ ਵਾਲਾ ਕੂਚਾ ਘਰ ਦੇ ਵਿੱਚ ਤਿਆਰ ਕਰ ਲਿਆ। ਬਾਥਰੂਮ ਸਾਫ਼ ਕਰੋ ਜਾਂ ਭਾਂਡੇ ਮਾਂਜੋ, ਬਹੁਤ ਵਧੀਆ ਕੂਚਾ ਬਣ ਕੇ ਤਿਆਰ ਹੋ ਗਿਆ। I hope ਇਹ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਗੀ ਟਿਪਸ। ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਘਰ ਦੇ ਵਿੱਚ ਚੱਪਲਾਂ ਹੁੰਦੀਆਂ ਤੇ ਚੱਪਲਾਂ ਥੱਲੋਂ ਜਿੱਦਾਂ ਘਸਦੀਆਂ ਨਾ, ਸਾਈਡ ਤੇ ਜਿਹੜੇ ਚੱਪਲਾਂ ਦੇ ਸਟੈਪ ਹੁੰਦੇ, ਉਹ ਬਹੁਤ ਛੇਤੀ ਟੁੱਟ ਜਾਂਦੇ, ਤੁਸੀਂ ਦੇਖ ਸਕਦੇ ਹੋ, ਹੈ ਨਾ। ਹੁਣ ਜੇ ਤੁਹਾਡੇ ਸਟੈਪਰ ਵੀ ਟੁੱਟੇ, ਉਹਨਾਂ ਨੂੰ ਵੀ ਜੋੜਨ ਦਾ ਸਿੰਪਲ ਤੇ ਵਧੀਆ ਤਰੀਕਾ ਦੱਸਾਂਗੇ। ਇੱਥੇ ਥਰਮਾਕੋਲ ਲਈ ਹੈ। ਥਰਮਾਕੋਲ ਲੈਣ ਤੋਂ ਬਾਅਦ ਆਪਾਂ ਇਹਨੂੰ ਚੱਪਲ ਦੇ ਉੱਤੇ ਰੱਖ ਲੈਣਾ। ਛੋਟੇ ਛੋਟੇ ਟੁਕੜੇ ਕੀਤੇ ਆਪਾਂ ਥਰਮਾਕੋਲ ਦੇ, ਅਤੇ ਬਸ ਇੱਦਾਂ ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਐਨ ਇਹਦੇ ਉੱਤੇ ਰੱਖਣਾ। ਅਤੇ ਇੱਥੇ ਮੈਂ ਲਈ ਹੈ ਫੈਵੀਕਵਿਕ। ਫੈਵੀਕਵਿਕ ਆਪਾਂ ਇਹਦੇ ਉੱਤੇ ਪਾ ਦੇਣੀ ਅਤੇ ਤੁਸੀਂ ਦੇਖੋਗੇ ਕਿ ਜਿੱਦਾਂ ਮਿੰਟਾਂ 'ਚ ਖੁਰ ਕੇ ਐਨ ਇਹਦੇ ਨਾਲ ਹੀ ਚਿਪਕ ਜਾਣਾ ਹੈ। ਅਤੇ ਇਹਦੇ ਨਾਲ ਨਾ ਆਪਣੀ ਚੱਪਲ ਬਿਲਕੁਲ ਸੇਫ ਰਹਿਣੀ, ਨਾ ਤਿਲਕਣੀ, ਕੁਛ ਨਹੀਂ ਹੋਣਾ ਹੈਗਾ, ਬਿਲਕੁਲ ਐਨ ਉੱਥੇ ਐਡਜਸਟ ਹੋ ਜਾਣੀ ਹੈ ਥਰਮਾਕੋਲ 'ਤੇ। ਆਪਣੀ ਚੱਪਲ ਬਿਲਕੁਲ ਪਹਿਲਾਂ ਵਾਂਗੂ ਬਣ ਕੇ ਤਿਆਰ ਹੈ। ਮਤਲਬ ਬਹੁਤ ਸਿੰਪਲ ਅਤੇ ਫ੍ਰੀ ਦਾ ਆਈਡੀਆ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅਤੇ ਜੇਕਰ ਤੁਹਾਡੀ ਚੱਪਲ ਵੀ ਟੁੱਟਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਠੀਕ ਕਰ ਸਕਦੇ ਹੋ ਨਾ। ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਲੋ ਜੀ, ਅਗਲੀ ਟਿੱਪ ਚੱਲਦੇ ਹਾਂ। ਜਦੋਂ ਆਪਾਂ ਆਲੂ ਵਗੈਰਾ ਛਿਲਦੇ ਤਾਂ ਆਲੂ ਜਦੋਂ ਪਰੌਂਠੇ ਵਗੈਰਾ ਬਣਾਉਣੇ, ਆਲੂ ਛਿੱਲਣੇ ਗਰਮ ਗਰਮ ਬਹੁਤ ਜ਼ਿਆਦਾ ਔਖੇ ਹੁੰਦੇ ਆ, ਤਾਂ ਸਿੰਪਲ ਜਿਹਾ ਤਰੀਕਾ ਤੁਹਾਨੂੰ ਲੈ ਕੇ ਆਈ ਹਾਂ, ਤੁਸੀਂ ਦੇਖ ਸਕਦੇ ਹੋ। ਜਿੰਨਾ ਆਪਾਂ ਮੈਸ਼ ਕਰਦੇ ਹਾਂ ਨਾ, ਅਤੇ ਇਹਦੇ ਉੱਤੇ ਆਪਾਂ ਗਰਮ ਆਲੂ ਇੱਦਾਂ ਰੱਖ ਕੇ ਬਿਨਾਂ ਕੋਈ ਮਿਹਨਤ ਲੱਗੇ ਮਿੰਟਾਂ ਸਕਿੰਟਾਂ ਦੇ ਵਿੱਚ ਸਾਰੇ ਆਲੂ ਛਿਲ ਕੇ ਬਿਲਕੁਲ ਰੈਡੀ ਹੋ ਜਾਣੇ। ਇਹਦੇ ਨਾਲ ਹੀ ਤੁਸੀਂ ਮੈਸ਼ ਕਰ ਸਕਦੇ ਹੋ। ਸਿੰਪਲ ਜਿਹਾ ਤਰੀਕਾ ਹੈ। ਮੈਂ ਹੁਣ ਇਹ ਮਤਲਬ ਜ਼ਰੂਰ ਆਪਣੇ ਘਰ ਦੇ ਵਿੱਚ ਯੂਜ਼ ਕਰਦੀ, ਤੁਸੀਂ ਦੇਖ ਸਕਦੇ ਹੋ ਆਪਣੇ ਆਪ ਹੀ ਛਿਲਕੇ ਲੱਥਣੇ ਸਟਾਰਟ ਹੋ ਜਾਂਦੇ ਆ। ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਆਲੂ ਆਪਣੇ ਆਪਾਂ ਛਿੱਲ ਲੈਂਦੇ ਇਹਦੇ ਨਾਲ। I hope we tip ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਚਲਿਏ ਜੀ, ਅੱਗੇ ਟਿੱਪ ਚੱਲਦੇ ਹਾਂ। ਇੱਥੇ ਕੱਪੜਿਆਂ ਦੇ ਵਿੱਚ ਮੈਂ ਤੇ ਬਨੈਣ ਧੋ ਗਈ ਸੀ, ਇਹਨੂੰ ਚੜ੍ਹ ਗਿਆ ਗਰੀਨ ਹਰਾ ਰੰਗ, ਤੁਸੀਂ ਦੇਖ ਸਕਦੇ ਹੋ। ਅਤੇ ਅੱਜ ਆਪਾਂ ਇਨੋ ਦੇ ਨਾਲ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਕਿੱਦਾਂ ਆਪਾਂ ਇਹਦਾ ਕਲਰ ਬਿਲਕੁਲ ਵਾਈਟ ਇਹਨੂੰ ਕਰ ਦੇਣਾ। ਇਨੋ ਲਈ ਹੈ ਅਤੇ ਇਨੋ ਨੂੰ ਪਹਿਲਾਂ ਆਪਾਂ ਇਹਦੇ ਉੱਤੇ ਛਿੜਕਾ ਲੈਣਾ। ਤੁਸੀਂ ਦੇਖ ਸਕਦੇ ਬਿਲਕੁਲ ਸੁੱਕਾ ਬਨੈਣ ਆਪਾਂ ਇਹਨੂੰ ਕੁਛ ਨਹੀਂ, ਇਹ 'ਚ ਪਾਣੀ ਵਗੈਰਾ ਕੁਛ ਨਹੀਂ ਲਗਾਇਆ ਹੈਗਾ, ਦੇਖ ਸਕਦੇ ਹੋ। ਇਹ ਅੱਧੀ ਛਿੜਕਾ ਲੈਣੀ ਅਤੇ ਅੱਧੀ ਆਪਾਂ ਰੱਖ ਲਈ ਸੀਗੀ ਇਨੋ। ਅਤੇ ਉਹਦੇ ਬਾਅਦ ਆਪਾਂ ਕੀ ਕਰਨਾ, ਬਾਲਟੀ ਦੇ ਵਿੱਚ ਲੈਣਾ ਪਾਣੀ। ਪਾਣੀ ਤੋਂ ਬਾਅਦ ਜਿਹੜਾ ਵੀ ਆਪਾਂ ਸਰਫ ਵਗੈਰਾ ਤੁਸੀਂ ਵਰਤਦੇ ਹੋ, ਉਹ ਇੱਥੇ ਮੈਂ ਘੋਲ ਲਿਆ ਸੀ, ਉਹ ਇਹਦੇ ਵਿੱਚ ਪਾ ਦੇਣਾ। ਉਹ ਪਾਉਣ ਤੋਂ ਬਾਅਦ ਜਿਹੜੀ ਬਨੈਣ ਸੀਗੀ ਆਪਾਂ ਉਹ ਇਹਦੇ ਵਿੱਚ ਐਡ ਕਰ ਦੇਣੀ ਹੈ ਅਤੇ ਆਪਾਂ ਇਹਦੇ ਉੱਤੇ ਇਨੋ ਪਾਈ ਹੋ, ਤੁਸੀਂ ਦੇਖ ਸਕਦੇ ਹੋ, ਅਤੇ ਉਹ ਇੱਦੀ ਚੱਕ ਕੇ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਅਤੇ ਪਾਉਣ ਤੋਂ ਬਾਅਦ ਜਿਹੜੀ ਆਪਣੇ ਕੋਲ ਥੋੜ੍ਹੀ ਜਿਹੀ ਇਨੋ ਹੋਰ ਹੈਗੀ, ਆਪਾਂ ਉਹ ਵੀ ਇਹਦੇ ਵਿੱਚ ਪਾ ਦੇਣੀ ਹੈ ਅਤੇ ਤੁਸੀਂ ਦੇਖੋਗੇ ਕਿ ਆਪਣੇ ਆਪ ਹੀ ਇਹਦਾ ਹਰਾ ਰੰਗ ਲੱਥਣਾ ਸਟਾਰਟ ਹੋ ਜਾਣਾ ਹੈ। ਜਿੱਦਾਂ ਹੀ ਆਪਾਂ ਇਨੋ ਪਾਣੀ ਸਟਾਰਟ ਹੋਈ, ਦੇਖੋ ਰਿਐਕਸ਼ਨ ਬਣਨਾ ਸਟਾਰਟ ਹੋ ਗਿਆ, ਆਹ ਦੇਖ ਸਕਦੇ ਤੁਸੀਂ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਨੈਣ ਨੂੰ ਕੱਪੜੇ ਨਾਲ ਸਾਫ਼ ਕਰਨਾ। ਤੁਸੀਂ ਦੇਖ ਸਕਦੇ ਹੱਥਾਂ ਨਾਲ ਮਲ ਲੈਣਾ ਚੰਗੀ ਤਰ੍ਹਾਂ ਬਨੈਣ ਨੂੰ, ਤਾਂ ਕਿ ਇਹਦਾ ਜਿੰਨਾ ਵੀ ਰੰਗ ਹੈ ਉਹ ਨਿਕਲ ਜਾਵੇ। ਅਤੇ ਉਹਦੇ ਬਾਅਦ ਆਪਾਂ ਦਸ ਜਾਂ ਪੰਦਰਾਂ ਮਿੰਟ ਤੱਕ ਇਹਨੂੰ ਇੱਦਾਂ ਹੀ ਭਿਓ ਕੇ ਰੱਖ ਦੇਣਾ ਇਹਦੇ ਵਿੱਚ। ਅਤੇ ਲਈ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ। ਇਹਨੂੰ ਐਵੇਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਬਾਅਦ 'ਚ ਬਰੱਸ਼ ਵਗੈਰਾ ਵੀ ਮਾਰਿਆ ਸੀਗਾ, ਬਟ ਇੰਨਾ ਮਤਲਬ ਚੰਗਾ ਰੰਗ ਸਾਫ਼ ਨਹੀਂ ਹੋਇਆ, ਹਲਕਾ ਜਿਹਾ ਸਾਫ਼ ਹੋਇਆ। ਇਹ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਸੀ ਇਹਨਾਂ ਨਾਲ ਦਾਗ ਧੱਬੇ ਦੂਰ ਕਰਨ ਵਾਲਾ, ਅਤੇ ਮੈਂ ਕਿਹਾ ਚਲੋ ਸ਼ੇਅਰ ਕਰਕੇ ਦੇਖ ਲੈਂਦੀ ਹਾਂ। ਅਤੇ ਠੀਕ ਠੀਕ ਹੈ, ਸੋ ਸੋ ਰਿਜ਼ਲਟ ਹੀ ਆ। I hope ਇਹ ਵੀ ਟਿਪ ਵਧੀਆ ਲੱਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।